ਆਇਆ ਸੀਗਾ, ਬਟ ਪਤਾ ਨਹੀਂ ਹੁਣ ਸੱਚਾਈ ਕੀ ਕੀ ਨਹੀਂ ਹੈਗੀ, ਬਟ ਟੁੱਟੇ ਹੋਏ ਆ ਸਾਰੇ। It's not working.
Sir, ਇਹ ਕੀ ਹੈ?
It's a space, it's lot of space.
ਬਹੁਤ ਹੋ ਗਈਆਂ।
ਬਿਲਕੁਲ
ਜੇ ਕੋਈ ਇਹਨੂੰ ਵੀਡੀਓ ਦੇਖੂਗਾ ਤਾਂ ਸਿੱਖ ਲੂਗਾ, ਨਹੀਂ ਤਾਂ ਪੱਕੀ ਲੈਣਾ ਜੀ।
ਬਿਲਕੁਲ ਸਿੱਖ ਲੂਗਾ। ਨਹੀਂ ਨਹੀਂ, ਬਿਲਕੁਲ ਸਿੱਖਣਗੇ, ਬਿਲਕੁਲ ਸਿੱਖਣਗੇ।
ਠੀਕ ਹੈ ਜੀ।
ਤੇ ਇੱਕ ਹੋਰ, ਹਾਂ ਬਿਲਕੁਲ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਦੇ ਯੂਥ ਨੂੰ ਕਿ ਜਿਹੜਾ ਆਪਾਂ ਕੰਮ ਸਿੱਖਣਾ ਹੁੰਦੇ ਨਾ, ਇੱਕ ਵਰਡ ਉਹ ਇਹਨਾਂ ਦੇ ਮੂੰਹ ਤੇ ਹੁੰਦਾ ਕਿਹੜਾ, ਮੈਨੂੰ ਪਤਾ ਹੈ।
ਟੀਮ ਚੰਗੀ ਬਣਾਉਣੀ ਬੜੀ ਔਖੀ ਭਾਜੀ। ਵੀਡੀਓ ਐਂਡ ਤੱਕ ਦੇਖਿਓ ਤੇ ਕੰਮ ਕੀ ਕੀ ਹੋਇਆ ਹੋਇਆ ਤੇ ਆਪਾਂ ਕੀ ਕਰ ਰਹੇ ਹੈਗੇ ਆ। ਬੇਟਾ ਦਿਖ ਰਿਹਾ? ਇੱਥੇ ਲਾ ਬੇਟਾ, ਜ਼ੂਮ ਕਰੀ। ਦਿਖ ਰਿਹਾ ਫਟਿਆ ਹੋਇਆ? Okay, right. Bush ਟੁੱਟੇ ਹੋਏ ਆ, ਇੰਡਾ ਦੇ ਬੂਟ ਫਟੇ ਹੋਏ ਆ, ਸ਼ੌਕਰ ਹੈ ਜਿਹੜੇ ਉਹ ਜੰਪ ਨਹੀਂ ਲੈ ਰਹੇ, ਸ਼ੌਕਰ ਜੰਪ ਬਿਲਕੁਲ ਵੀ ਨਹੀਂ ਲੈ ਰਹੇ। ਲੀਕੇਜ ਕਿਸ ਚੀਜ਼ ਦੀ ਹੈ? ਗੱਡੀ ਚੱਲੀ ਹੋਈ ਹੈ ਦੋ ਲੱਖ ਪਲੱਸ। ਭਾਜੀ, ਕੀ ਹਾਲ ਆ ਤੁਹਾਡਾ?
ਆਲ ਗੁੱਡ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਿਮਰਨ ਸਿੰਘ ਬਸਰਾ।
ਕੀ ਸ਼ੁਭ ਨਾਮ ਭਾਜੀ? ਸਿਮਰਨ ਭਾਜੀ, ਤੁਸੀਂ ਟੈਕਨੀਕਲੀ ਸੁਪਰਵਾਈਜ਼ਰੀ ਕਰਦੇ ਹੋ ਆਟੋਮੋਬਾਈਲ ਦੇ ਹਰੇਕ ਇੰਸਟੀਚਿਊਟ ਦੇ ਵਿੱਚ, ਫਿਰ ਤਾਂ ਕੰਮ ਦੀ ਨੌਲੇਜ ਭਾਜੀ ਬਹੁਤ ਹੋਊਗੀ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬਟ ਠੀਕ ਹੈ, ਤੁਹਾਡੇ ਜ਼ਿਆਦਾ ਨਹੀਂ।
ਨਹੀਂ, ਕਿਉਂਕਿ ਅਸੀਂ ਤਾਂ ਪੜ੍ਹੇ ਨਹੀਂ ਭਾਜੀ।
ਨਹੀਂ ਨਹੀਂ ਨਹੀਂ, ਐਕਸਪੀਰੀਅੰਸ ਮਸਟ ਹੈ ਤੁਹਾਡਾ।
ਤੇ ਓਕੇ, ਤੁਸੀਂ ਭਾਜੀ ਹਜੇ ਗੱਡੀ ਖੋਲੀ ਤਾਂ ਨਹੀਂ?
ਹਾਂਜੀ, ਨਹੀਂ ਨਹੀਂ, ਬਿਲਕੁਲ ਨਹੀਂ।
ਆਹ ਕੀ ਹੈ ਭਾਜੀ?
ਚਿਮਟਾ ਜਿਹੜਾ
ਇਹ ਕੀ ਲੱਗਦਾ ਤੁਹਾਨੂੰ?
ਟੁੱਟਾ ਆ ਸਾਰਾ, it's broken.
ਇਹਦਾ ਇੱਕ ਕਵਚ ਹੈ ਜਿਹਨੂੰ ਆਪਾਂ ਕਹਿ ਦਿੰਦੇ, ਇਹਦੇ ਉੱਤੇ ਬੂਟ ਹੈ, ਬੂਟ ਦੇ ਵਿੱਚ ਗਰੀਸ ਹੈ, ਗਰੀਸ ਕਵਰ ਕਰਕੇ ਇਹਦੇ 'ਚ ਪਾਣੀ ਨਾ ਜਾਵੇ ਤੇ ਗੋਲੀ ਦੀ ਲਾਈਫ ਪ੍ਰੋਪਰ ਬਣੀ ਰਹੇ।
ਹਾਂਜੀ ਬਿਲਕੁਲ, ਹਾਂਜੀ
ਰਾਈਟ ਸਰ?
ਠੀਕ ਠੀਕ, ਬਿਲਕੁਲ
ਚੌਂਟਿਆਂ ਦੇ ਬੁਸ਼ ਟੁੱਟੇ ਹੋਏ ਹੈ, ਲੀਕੇਜ ਖੂਬ ਸਾਰੀ ਹੈ।
ਓਕੇ, ਜ਼ਿਆਦਾ ਹਾਂਜੀ ਬਿਲਕੁਲ ਹੈਗੀ ਆ।
ਭਾਜੀ, ਉਹ ਸਾਹਮਣੇ ਬੁਸ਼ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਬਿਲਕੁਲ ਆ ਰਿਹਾ।
ਆ ਰਿਹਾ ਭਾਜੀ? ਕੀ ਹੈ ਭਾਜੀ? ਚੌਂਟੇ ਕਿੰਨੇ ਚਿਰ ਪਹਿਲਾਂ ਪਵਾਏ ਤੁਸੀਂ?
ਇਹ ਸੇਮ ਆ। ਹਾਂ, ਮੈਂ ਪੰਜ ਛੇ ਮਹੀਨੇ ਪਹਿਲਾਂ ਪਵਾਏ ਆ।
ਪੰਜ ਛੇ ਦਾ ਮਤਲਬ ਤੁਸੀਂ ਮਹੀਨੇ ਦੇ ਵਿੱਚ ਹਜ਼ਾਰ ਚਲਾਉਣੇ ਆ?
ਮੁਸ਼ਕਿਲ ਨਹੀਂ, ਨਹੀਂ, ਮਹੀਨੇ ਵਿੱਚ ਤਾਂ ਮੇਰੀ ਘੱਟੋ ਘੱਟ ਗੱਡੀ ਚੱਲਦੀ ਆ ਅੱਠ ਛੇ ਸੱਤ ਹਜ਼ਾਰ ਚੱਲ ਜਾਂਦੀ ਆ।
ਸੱਤ ਚੱਲ ਜਾਂਦੀ ਹੈ ਤੇ ਪੰਜ ਮਹੀਨੇ ਹੋ ਗਏ ਤੇ ਫਿਰ ਕਿੰਨੀ ਚੱਲ ਗਈ?
ਹੂੰ ਬਿਲਕੁਲ
ਪੈਂਤੀ ਸੌ, ਪੈਂਤੀ ਹਜ਼ਾਰ ਚੱਲ ਗਈ।
ਪੈਂਤੀ ਪੈਂਤੀ ਹਜ਼ਾਰ। ਹਾਂ ਬਿਲਕੁਲ ਬਿਲਕੁਲ,
ਇਹ ਚੌਂਟਿਆਂ ਦੀ ਲਾਈਫ ਲੱਖ ਲਗਭਗ ਲੱਖ ਦੇ ਕਰੀਬ ਹੁੰਦੀ ਹੈ।
ਓਕੇ।
ਹੋਰ ਵੀ ਬੜਾ ਕੁਝ ਦੱਸਾਂਗੇ ਤੁਹਾਨੂੰ। ਸੋ ਦੋਸਤੋ, ਇਹਦੇ ਵਿੱਚ ਇੱਕ ਜੈਨ ਹੁੰਦਾ, ਉਹ ਵੀ ਲੀਕ ਹੋ ਸਕਦਾ।
ਇੱਥੋਂ ਵੀ ਰਬੜ ਰਿੰਗ ਲੀਕ ਹੋ ਸਕਦਾ ਜੇ ਆਪਾਂ। ਸੋ ਦੋਸਤੋ, ਜੇ ਅਗਰ ਗੱਲ ਕਰੀਏ ਆਇਲ ਪੰਪ ਦੀ, ਆਇਲ ਪੰਪ ਵੀ ਲੀਕ ਹੋ ਸਕਦਾ। ਉੱਪਰਲੇ ਪਾਸਿਓਂ ਚਾਰ ਬੋਲਟ ਲੱਗੇ ਹੁੰਦੇ, ਉਹ ਵੀ ਲੀਕ ਹੋ ਸਕਦਾ। ਨਟ ਵੀ ਲੀਕ ਹੈ। ਗੱਡੀ ਦੀ ਆਪਾਂ ਮੇਜਰ ਸਰਵਿਸ ਦੀ ਜੌਬ ਨੂੰ ਡਨ ਕਰਨਾ ਹੈ। ਅੱਗੇ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਵੀ ਕਿਹੜੀ ਕਿਹੜੀ ਚੀਜ਼ਾਂ ਕਿਵੇਂ ਆਪਾਂ ਕਸਟਮਾਈਜ਼ ਕਰਦੇ ਹਾਂ। ਹਾਂਜੀ ਦੋਸਤੋ, ਅੱਜ ਆਪਾਂ ਪਿੰਨਾਂ ਦੀ ਗੱਲ ਕਰਾਂਗੇ। ਭਾਜੀ, ਤੁਸੀਂ ਪਿੰਨਾਂ ਦਾ ਕੀ ਕਰਾਇਆ ਹੋਇਆ? ਤੇ ਬੇਟਾ ਦਿਖਾਈ ਪਿੰਨ ਕਿੰਨੀ ਢਿੱਲੀ ਆ।
ਪਿੰਨਾਂ ਦਾ ਕਿਰਾਇਆ ਤਾਂ ਕੁਛ ਨਹੀਂ, ਗਰੀਸ ਕਰਦੇ ਸੀਗੇ ਬਸ।
ਭਾਜੀ, ਗਰੀਸ ਬੜੀ ਖੂਬ ਹੋਈ ਵੀ ਹੈ। ਗਰੀਸ ਕੱਢੀ ਬੇਟਾ, ਕੁਝ ਹੋਰ ਵੀ ਵਿੱਚ ਹੈਗਾ।
ਅੱਛਾ ਜੀ, ਨਾ ਗਰੀਸ ਤਾਂ ਨਹੀਂ ਲੱਗਦੀ ਮੈਨੂੰ।
ਭਾਜੀ, ਗਰੀਸ ਸਿਰਫ ਲੁਬਰੀਕੇਸ਼ਨ ਕਰਨ ਵਾਸਤੇ ਹੈ, ਨਾ ਕਿ ਕਿਸੇ ਚੀਜ਼ ਦਾ ਸਪੇਸ ਖਤਮ ਕਰਨ ਵਾਸਤੇ।
ਓਕੇ, ਅੱਛਾ ਜੀ,
ਤੁਸੀਂ ਆਟੋਮੋਬਾਈਲ ਦੇ ਵਿੱਚ ਇਸ ਵਰਕ ਕਰ ਰਹੇ ਹੋ, ਆਪਾਂ ਇਹ ਵੀਡੀਓ ਤੁਹਾਡੇ ਨਾਲ ਬਣਾ ਕੇ ਸਾਂਝੀ ਕਰਨੀ ਚਾਹੁੰਦੇ ਆ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ,
ਜਿਹੜਾ ਇਹ 'ਚ ਸਪੇਸ ਪੈ ਗਿਆ, ਜਿਹੜੀ ਲੁਬਰੀਕੇਸ਼ਨ ਹੈ ਉਹ ਸਿਰਫ ਸਮੂਥਨੈਸ ਵਾਸਤੇ ਹੈ, ਨਾ ਕਿ ਉਹਦੀ ਪਲੇ ਕੱਢਣ ਵਾਸਤੇ।
ਅੱਛਾ ਜੀ, ਓਕੇ, ਬਿਲਕੁਲ ਸਹੀ ਹੈ।
ਰਾਈਟ ਭਾਜੀ? ਹੋਰ ਵੀ ਤੁਹਾਡੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਾਂਝੀਆਂ ਕਰਾਂਗੇ ਜਿਹਦੇ ਨਾਲ ਤੁਹਾਨੂੰ ਕੰਮ ਦੀ ਨੌਲੇਜ ਤੇ ਮੇਰੀ ਆਡੀਅੰਸ ਨੂੰ ਕੰਮ ਦੀ ਨੌਲੇਜ ਬਹੁਤ ਮਿਲੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ,
ਇੱਕ ਆਪਾਂ ਭਾਜੀ ਇਹਨੂੰ ਟਰਨ ਕਰਵਾਵਾਂਗੇ, ਹੋ ਸਕਦਾ ਟਰਨ ਨਾ ਹੋਣ।
ਅੱਛਾ ਜੀ,
ਉਸ ਦਾ ਰੀਜ਼ਨ ਕੀ ਹੈ ਵੀ ਆ ਵੇਖੋ ਮੇਰਾ ਗੂਠਾ, ਤੇ ਗੂਠੇ ਨੂੰ ਮੈਂ ਹੁਣ ਲੁਕੋ ਰਿਹਾ, ਕਿੰਨਾ ਲੁੱਕ ਗਿਆ, ਨੇਲ ਦਿਖਣ ਲੱਗ ਪਿਆ।
ਹਾਂਜੀ, ਕਾਫੀ ਲੋਕ, ਬਿਲਕੁਲ,
ਜੇ ਇਹਨੂੰ ਆਪਾਂ ਟਰਨ ਕਰਵਾ ਦਾਂਗੇ ਤਾਂ ਇਹ ਡਾਊਨ ਹੋ ਜਾਊਗਾ, ਡਾਊਨ ਹੋ ਕੇ ਇਹਨੇ ਰਿਜ਼ਲਟ ਨਹੀਂ ਦੇਣਾ, ਬ੍ਰੇਕ ਮਾਰਿਆ ਵਿੰਗਾ ਹੋਊਗਾ।
ਹਾਂਜੀ ਹਾਂਜੀ,
ਆਪਾਂ ਇਹ ਆਪਾਂ ਹੋ ਸਕਦਾ ਨਵੇਂ ਪਾਈਏ।
ਓਕੇ।
ਭਾਜੀ, ਬੁਸ਼ਾਂ ਦੀ ਕੀ ਹਾਲਤ ਹੈ?
It's all broken, ਸਾਰੇ ਫਟੇ ਹੋਏ ਆ।
ਹਾਂਜੀ, ਫਟੇ ਹੋਏ ਆ ਭਾਜੀ।
ਹਾਂਜੀ,
ਆਪਾਂ ਅੱਜ ਚੀਜ਼ ਆਡੀਅੰਸ ਨੂੰ ਦਿਖਾਉਣੀ ਚਾਹੁੰਦੇ ਆ। ਜਿਹੜੇ ਦੋਸਤ ਤੁਸੀਂ ਵੀ ਹੁਣ ਤੁਹਾਨੂੰ ਕੁਝ ਨਹੀਂ ਪਤਾ ਸੀ, ਅਸੀਂ ਬਾਰ-ਬਾਰ ਟੈਲੀਫੋਨ ਦੇ ਉੱਤੇ ਪੁੱਛਣ ਦਾ ਸਾਡਾ ਮਕਸਦ ਕੀ ਹੁੰਦਾ ਹੈ ਵੀ ਤੁਹਾਡੀ ਗੱਡੀ ਦੀ ਜੌਬ ਕਿੰਨੇ ਚਿਰ ਦੀ ਹੈ।
ਹੂੰ ਹੂੰ ਬਿਲਕੁਲ, ਫਟ ਗਿਆ,
ਆ ਬੂਟ ਫਟ ਗਿਆ ਜੀ। ਬੂਟ ਦੇ ਵਿੱਚ ਫਟਣ ਨਾਲ ਇਹ ਗਰੀਸਿੰਗ ਹੈ ਜਿਹੜੀ ਉਹ ਖਤਮ ਹੋ ਗਈ, ਇਹਦੇ 'ਚ ਡਸਟ ਜਾ ਰਹੀ ਹੈ, ਪਾਣੀ ਪੈ ਰਿਹਾ ਤੇ ਬਾਈ ਜੀ ਇਹ ਗੋਲੀ ਗੋਲੀ ਨਹੀਂ ਰਹਿ ਗਈ, ਇਹ Suspension ਨਹੀਂ ਰਹਿ ਗਿਆ।
ਟੋਟਲੀ ਫਿਨਿਸ਼। ਹਾਂਜੀ, ਓਕੇ,
ਠੀਕ ਹੈ ਭਾਜੀ। ਹੁਣ ਆਹ ਕੀ ਹੈ ਜੀ?
ਇਹ ਸਾਰਾ ਫਟਿਆ ਹੋਇਆ।
ਇੱਕ ਚੀਜ਼ ਆਪਾਂ ਸਾਂਝੀ ਕਰਾਂਗੇ ਭਾਜੀ ਤੁਹਾਡੇ ਨਾਲ,
ਹਾਂਜੀ
ਜਿੱਥੋਂ ਵੀ ਕਰਾਇਆ ਕੋਈ ਵੀ ਹੈ, ਆਪਣੇ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਹਾਂਜੀ, ਹੂੰ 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 ਨਹੀਂ ਨਹੀਂ, ਆਪਾਂ ਨੂੰ ਕੋਈ ਨਹੀਂ।
ਮੈਂ ਦੁਨੀਆ ਨਹੀਂ ਸਮਝਾਉਣੀ, ਮੈਂ ਆਪਣੇ ਆਪ ਨੂੰ ਸਮਝਾ ਲਿਆ।
ਹਾਂਜੀ,
ਮੇਰੇ ਕੋਲੇ ਫਿਲਰ ਗੇਜ ਹੈ।
ਬਿਲਕੁਲ,
ਤੁਸੀਂ ਟੈਕਨੀਕਲੀ ਇਸੇ ਲਾਈਨ ਚੋਂ ਮਾੜਾ ਜਿਹਾ ਪਲੀਜ਼ ਦੱਸੋਗੇ ਕੀ ਤੁਹਾਡੀ ਜੌਬ ਹੈ ਤੇ ਤੁਸੀਂ ਕੀ ਆਟੋਮੋਬਾਈਲ ਦੇ ਪ੍ਰਤੀ।
ਹਾਂਜੀ ਹਾਂਜੀ, ਫਿਲਰ ਗੇਜ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਟੋਮੋਬਾਈਲ ਦੇ ਜਿੰਨੇ ਵੀ ਸਕੂਲ ਆ, ਵੋਕੇਸ਼ਨਲ ਟ੍ਰੇਡ ਸਕੂਲਾਂ ਦੇ ਵਿੱਚ ਚੱਲਦੇ ਆ, ਉਹ ਸਾਰੇ ਮੇਰੇ ਅੰਡਰ ਹੀ ਆਉਂਦੇ ਆ ਤੇ ਉਹਨਾਂ ਦੀ ਜਿਹੜੀ ਦੇਖ ਰੇਖ ਆ, ਬੀਟੀ ਕਿੱਦਾਂ ਪੜਾਉਂਦਾ ਆ, ਕਿਹੜੀ ਲੈਬ ਸਿਸਟਮ ਹੈ, ਉਹ ਸਾਰਾ ਮੈਂ ਹੀ ਕਰਕੇ ਦਿੰਦਾ ਉਹਨਾਂ ਨੂੰ। ਹਾਂਜੀ।
ਅੱਛਾ ਭਾਜੀ, ਤੁਸੀਂ ਕੀ ਦੇਖਿਆ
ਸੋ ਦੇਖਿਆ ਫਰਸਟ ਟਾਈਮ ਆ, ਜੋ ਖੋਲਿਆ ਤੁਸੀਂ ਦੇਖਿਆ ਫਰਸਟ ਟਾਈਮ ਆ, ਸਾਰਾ ਬ੍ਰੋਕਨ ਆ। ਮੇਨ ਗੱਡੀ ਖੜਕਦੀ ਸੀਗੀ ਜਾਂ ਜੰਪ ਨਹੀਂ ਇੰਨੇ ਕਾਰਨ ਹੀ ਹੋ ਸਕਦਾ। ਬਟ ਟੂ ਬੀ ਓਨੈਸਟ, ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਆਪਣੇ ਹੱਥੀਂ ਦੇ ਕੇ ਆਇਆ ਸੀਗਾ, ਬਟ ਪਤਾ ਨਹੀਂ ਹੁਣ ਸੱਚਾਈ ਕੀ ਕੀ ਨਹੀਂ ਹੈਗੀ, ਬਟ ਟੁੱਟੇ ਹੋਏ ਆ ਸਾਰੇ। It's not working.
Sir? ਇਹ ਕੀ ਹੈ?
It's a space, it's lot of space.
ਅਸੀਂ ਇਹਨੂੰ ਫਿਲਰ ਗੇਜ ਕਹਿੰਦੇ ਹਾਂ।
Feeler gauge.
ਇਹ ਟੈਪਟਾਂ ਨੂੰ ਮੈਜ਼ਰਮੈਂਟ ਕਰਨ ਵਾਸਤੇ ਹੈ,
ਹਾਂਜੀ,
ਬਲਾਕ ਦੇ ਪਿਸਟਨ ਦੇ ਬੋਰ ਨੂੰ ਨਾਪਣ ਵਾਸਤੇ ਹੈ।
ਬਿਲਕੁਲ।
ਇਹਦੇ ਮਿਲੀਮੀਟਰ ਐਮ ਐਮ ਤੇ ਹਜ਼ਾਰ ਦੇ ਵਿੱਚ ਹੈ।
ਐਮ ਐਮ, ਬਿਲਕੁਲ।
ਇਹ ਇੱਕ ਹੈਗੀ ਹੈ ਸੋਲਾਂ ਹਜ਼ਾਰ ਦੀ, ਇੱਕ ਹੈਗੀ ਹੈ ਚੌਵੀ ਦੀ।
ਹਾਂਜੀ, ਸੋਲਾਂ ਦੀ ਆ। ਓਕੇ,
ਤੇ ਐਮ ਐਮ ਆ ਜਿਹੜੇ ਉਹ ਚੌਵੀ ਵਾਲੇ ਬਣ ਗਏ ਸੱਠ ਤੇ ਸੋਲਾਂ ਵਾਲੇ ਬਣ ਗਏ ਚਾਲੀ, ਸੌ ਐਮ ਐਮ ਹੋ ਗਿਆ।
ਹਾਂਜੀ, ਚਾਲੀ ਹੰਡਰਡ ਐਮ ਐਮ ਹੋ ਗਿਆ ਸਿੱਧਾ।
ਠੀਕ ਹੈ ਜੀ। ਮੈਂ ਜੇ ਮੋਟਾ ਮੋਟਾ ਦੇਸੀ ਤਰੀਕੇ ਨਾਲ ਗਿਣਾ ਤੇ ਡੇਢ ਆਰੀ ਦਾ ਬਲੇਟ,
ਹੂੰ ਹੂੰ ਹਾਂਜੀ,
ਡੇਢ ਆਰੀ ਦਾ ਬਲੇਟ ਬੇਟਾ ਨੇੜੇ ਲਿਆਈ,
ਇਹਦੇ ਵਿੱਚੋਂ
ਡੇਢ ਆਰੀ ਦਾ ਬਲੇਟ ਇੱਥੋਂ ਮਟੀਰੀਅਲ ਲੱਥ ਚੁੱਕਾ।
ਇਹ ਚੋਂ ਪਾਸ ਹੁੰਦਾ ਪਿਆ।
ਮੈਂ ਤੀਹ ਰੁਪਏ ਸਪੈਸ਼ਲ ਖਰਚ ਕੇ ਆਇਆ, ਦੋਸਤ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਨ।
ਹਾਂਜੀ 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 ਬਿਲਕੁਲ
ਤੁਸੀਂ ਸ਼ੇਅਰ ਦੇ ਵਿੱਚ ਬੇਈਮਾਨੀ ਕਰ ਜਾਂਦੇ ਹੋ, ਵੀਡੀਓ ਦੇਖ ਲੈਂਦੇ ਹੋ, ਵੀਡੀਓ ਦੋ ਲੱਖ ਵਾਇਰਲ ਹੋ ਜਾਂਦੀ ਹੈ, ਸ਼ੇਅਰ ਆ ਜਿਹੜੇ ਉਹ ਸੋਲਾਂ ਵੀ ਨਹੀਂ ਹੁੰਦੇ। ਪਲੀਜ਼ ਜੇ ਤੁਸੀਂ ਓਨੈਸਟਲੀ ਚਾਹੁੰਦੇ ਹੋ ਵੀ ਕਿਸੇ ਦਾ ਭਲਾ ਹੋ ਜੇ, ਤੇ ਮੈਂ ਰੀਲ ਬਣਾ ਕੇ ਠੱਗਣਾ ਨਹੀਂ ਚਾਹੁੰਦਾ। ਇੱਕ ਮਿੰਟ ਬੇਟਾ, ਮੈਂ ਰੀਲ ਨਹੀਂ ਬਣਾ ਰਿਹਾ, ਮੈਂ ਆਡੀਅੰਸ ਨੂੰ ਕਲੈਕਟ ਨਹੀਂ ਕਰ ਰਿਹਾ। ਬੜੇ ਅੱਜ ਕੱਲ੍ਹ ਮਕੈਨਿਕ ਛੋਟੀ ਛੋਟੀ ਰੀਲ ਪਾਉਣ ਲੱਗ ਪਏ, ਰੀਲ 'ਚ ਕੁਛ ਨਹੀਂ ਬੋਲਦੇ, ਗਾਣਾ ਜਿਹਾ ਲਾਉਂਦੇ ਆ, ਰੀਸਾਂ ਦਿੰਦੇ ਆ, ਉਹ ਵਾਇਰਲ ਹੁੰਦੀਆਂ। ਮੇਰਾ ਵੀ ਮਕਸਦ ਹੈਗਾ, ਮੈਂ ਵੀ ਕਰ ਸਕਦਾ। ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ, ਜੇ ਆਪਾਂ ਨੂੰ ਕੁਛ ਦਿੱਤਾ ਤੇ ਆਪਾਂ ਕਿਸੇ ਨੂੰ ਸਿੱਧੇ ਰਸਤੇ ਪਾਈਏ। ਸਾਗਰ ਦੀ ਵਹੁਟੀ ਵਾਂਗੂ ਇਹ ਨਹੀਂ ਵੀ ਹਰੇਕ ਜਨਾਨੀ ਨੂੰ ਗੱਡੀ ਚਲਾਉਣੀ ਸਿਖਾ ਦਈਏ, ਠੀਕ ਹੈ ਨਾ?
ਬਿਲਕੁਲ ਸਹੀ ਗੱਲ ਹੈ।
ਇਹ ਚਾਲੀ ਹਜ਼ਾਰ ਲੈਸ ਹੋ ਗਿਆ ਜੀ।
ਰਾਈਟ। ਬਹੁਤ ਜ਼ਿਆਦਾ ਲੈਸ ਹੋ ਗਿਆ।
ਆ ਜਾ ਬੇਟਾ, ਇੱਧਰ ਆ ਜਾ। ਹੁਣ ਪਾਸਾ ਪੁੱਠਾ ਕਰ ਲਿਆ ਜੀ, ਚਾਲੀ ਹਜ਼ਾਰ ਹੀ ਇੱਧਰੋਂ ਲੈਸ ਹੋ ਗਿਆ,
ਇਸ ਸੇਮ ਇਹਦੇ ਵਿੱਚ ਟੋਟਲ ਦੋ ਸੌ ਸਿੱਧਾ ਹੀ ਹੋ ਗਿਆ ਫਿਰ।
ਦੋ ਸੌ ਹੋ ਗਿਆ।
ਯੈਸ।
ਮੈਂ ਕਰਨਾ ਹੋਵੇ ਤੁਹਾਨੂੰ ਖੁਸ਼ ਕਿਵੇਂ ਕਰਾਂ ਭਾਜੀ?
ਨਹੀਂ, ਮੈਂ ਖੁਸ਼ ਨਹੀਂ ਹੋਣਾ।
ਨਹੀਂ, ਗਾਹਕ ਨੂੰ ਅੱਜ ਕੱਲ੍ਹ ਖੁਸ਼ ਕਰ।
ਨਹੀਂ ਨਹੀਂ ਨਹੀਂ, ਮੈਂ ਖੁਸ਼ ਨਹੀਂ ਹੋਣਾ ਬਿਲਕੁਲ।
ਮੈਂ ਇੱਕ ਗੱਲ ਕਹਿਣਾ, ਇੱਥੇ ਕੀ ਹੈ ਭਾਜੀ? ਨੇੜੇ ਆ ਜਾ ਬੇਟਾ।
ਬਾਈ ਉਹ ਹਾਂ, ਯੈਸ ਯੈਸ ਯੈਸ, ਬਹੁਤ ਸਪੇਸ ਹੈ।
ਇਹ ਇੱਧਰ ਦੇਖੋ ਜੀ ਕਿੰਨਾ ਸਪੇਸ ਹੈ। ਹੁਣ ਤੁਹਾਨੂੰ ਕਰਨਾ ਵੀ ਖੁਸ਼ ਆ, ਜਿਵੇਂ ਪਿੰਨਾਂ ਗਰੀਸ ਕਰਤੀਆਂ,
ਹਾਂਜੀ, ਨਹੀਂ ਫੇਰ ਤਾਂ ਆਪਾਂ ਫਿਰ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਮਾੜਾ ਜਿਹਾ ਕਰਾ ਦਿਓ ਲੀਥ ਵਰਕ।
ਫਿਰ ਮੈਂ ਇਹਨੂੰ ਲੇਥ ਵਰਕ ਕਰਾ ਦੂੰਗਾ ਤੇ ਭਾਜੀ ਫਿਰ ਇਹਦੇ ਪੱਲੇ ਕੀ ਰਹਿ ਜਾਊਗਾ?
ਕੁਛ ਨਹੀਂ ਵੀ, ਬ੍ਰੇਕਿੰਗ ਸਿਸਟਮ ਖਤਮ ਆ,
ਹੁਣ ਲੋਕਾਂ ਨੂੰ ਇਹੀ ਨਹੀਂ ਪਤਾ। ਲੋਕ ਪਤਾ ਕਹਿੰਦੇ ਆ, ਇਹ ਤਾਂ ਬਾਈ ਬਾਬਾ ਨਾਲ ਗੱਲਾਂ ਬਾਲੀਆਂ ਮਾਰਦਾ, ਕਮੇਡੀ ਕਰਦਾ, ਮਹਿੰਗਾ ਬਹੁਤ ਹੈ।
ਫਿਨਿਸ਼ ਆ। ਹੂੰ
ਮਹਿੰਗਾ ਭਾਜੀ ਜੇ ਕੋਈ ਆਇਆ ਜਾਂ ਤਾਂ ਮੈਂ ਦੂਜੇ ਸੰਤਾਂ ਹੋਣਗੇ ਪਤਾਸੇ ਤੁਸੀਂ ਲੈ ਕੇ ਆਏ ਹੋ ਤੇ ਮੈਂ ਦਸ ਕੁ ਰੱਖੇ ਤੇ ਬਾਕੀ ਤੁਹਾਨੂੰ ਦਿੱਤੇ, ਜਾਓ ਵੀ ਭਾਈ ਗੁਰੂ ਭਲਾ ਕਰੇ, ਨਿਰਮਲ ਬਾਬੇ ਦੇ ਗੋਲ ਗੱਪੇ ਵਾਂਗੂ ਕੰਮ ਸੌਰ ਜੇ।
ਨਹੀਂ, ਬਿਲਕੁਲ। ਇਸੇ ਕਰਕੇ ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਤਿੰਨ ਦਿਨ ਪਹਿਲਾਂ ਕਾਲ ਕੀਤੀ ਸੀ ਪ੍ਰੋਬਲਮਸ।
ਇਹ ਭਾਜੀ ਨਵੇਂ ਪੈਣਗੇ।
ਹਾਂਜੀ ਹਾਂਜੀ ਬਿਲਕੁਲ, I seen it.
ਇਹਦਾ ਹੁਣ ਟੈਕਨੀਕਲੀ ਤੁਸੀਂ ਸਮਝ ਗਏ, ਇੱਕ ਕਿਸੇ ਚੀਜ਼ ਦੀ ਕ੍ਰਿੰਕ ਦੀ ਮੋਟਾਈ ਹੈ, ਉਹਨੂੰ ਅਸੀਂ ਦਸ, ਵੀਹ, ਤੀਹ, ਪੱਚੀ ਐਮ ਐਮ, ਪੰਜਾਹ ਐਮ ਐਮ ਉਹ ਇਦਾਂ ਕਰਕੇ ਲੈਸ ਹੁੰਦਾ ਹੈ ਉਹਦਾ।
ਹਾਂਜੀ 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 ਹਾਂਜੀ
ਲੈਸ ਤੋਂ ਭਾਵ ਕਿ ਉਹ ਗ੍ਰਾਈਂਡਿੰਗ ਹੁੰਦੀ ਹੈ।
ਹਾਂਜੀ
ਜਿੰਨਾ ਮਟੀਰੀਅਲ ਉੱਪਰਲਾ ਹਾਰਡ ਹੈ, ਟੈਕਨੀਕਲੀ ਤੁਸੀਂ ਦੱਸੋ ਵੀ ਜੋ ਗ੍ਰਾਈਂਡ ਕਰਦੇ ਜਾਵਾਂਗੇ ਕੀ ਟੈਂਪਰ ਉਨੀ ਰਹੂਗੀ
ਹਾਂਜੀ ਹਾਂਜੀ ਨਾ, ਬਿਲਕੁਲ ਨਹੀਂ ਰਹੂਗੀ, ਉਨੀ ਘੱਟ ਜਾਣੀ, ਕੋਈ ਫਾਇਦਾ ਨਹੀਂ, ਖਤਮ।
ਮਟੀਰੀਅਲ?
ਜਦੋਂ ਦੇਖਣ ਨੂੰ ਸੋਹਣਾ ਲੱਗੂਗਾ, ਖੁਸ਼ ਕਰਨ ਦੇ ਲਈ ਵਧੀਆ ਆ, ਬਟ ਟੈਕਨੀਕਲੀ ਕਹਿ ਲਈਏ ਨਾਟ ਵਰਕਿੰਗ।
ਹਾਂ, ਜਦੋਂ ਅਸੀਂ ਸਾਡਾ ਦੇਸੀ ਫਾਰਮੂਲਾ ਹੈ, ਅਸੀਂ ਕਿਸੇ ਚੀਜ਼ ਨੂੰ ਬੈਰਿੰਗ ਨੂੰ ਚੈੱਕ ਕਰਨਾ ਹੋਵੇ ਨਾ, ਅੱਗੇ ਤੇ ਐਂ ਟੱਕ ਪਾਉਂਦੇ ਸੀ।
ਹਾਂਜੀ, ਬਿਲਕੁਲ ਪਾਉਂਦੇ ਸੀ,
ਜੇ ਉਹਦੀ ਹਾਰਡਨੈਸ ਨਰਮ ਹੈ ਤੇ ਭਾਜੀ ਉਹ ਤੇ ਟੱਕ ਪਊਗਾ, ਮਤਲਬ ਕਿ ਕੁਆਲਿਟੀ ਵਾਈਜ਼ ਉਹ ਰੋਡ ਤੇ ਚੱਲਣ ਦੇ ਕਾਬਲ ਨਹੀਂ।
ਫਿਰ ਟੱਕ ਪੈ ਜਾਣਾ, ਟੱਕ ਪੈ ਜਾਣਾ ਸੀ ਆਰਾਮ ਨਾਲ। ਕਾਬਿਲ ਨਹੀਂ ਹੈ, ਬਿਲਕੁਲ ਨਹੀਂ ਹੈ।
ਜਿਹੜੀ ਮੈਂ ਆਪਣੀ ਆਡੀਅੰਸ ਨੂੰ ਇਹ ਗੱਲ ਦੱਸਦਾ, ਉਹਨਾਂ ਨੂੰ ਇਹ ਨਹੀਂ ਚੰਗੀ ਲੱਗਦੀ, ਉਹਨਾਂ ਨੂੰ ਚੁੰਮੀ ਵਾਲੀ ਭਾਬੀ ਤੇ ਕੌਰ ਚੰਗੀ ਲੱਗਦੀ ਆ।
ਨਹੀਂ ਨਹੀਂ, ਬਿਲਕੁਲ ਸਹੀ।
ਅੱਖਾਂ ਕੀ ਵੇਖਦੀਆਂ? ਗਰਮ ਚੀਜ਼ਾਂ।
ਗਰਮ ਚੀਜ਼ਾਂ ਬਿਲਕੁਲ ਦੇਖਦੇ ਤੁਸੀਂ।
ਮੈਂ ਕੀ ਦਿਖਾ ਰਿਹਾ? ਅਸਲੀਅਤ।
ਅਸਲੀਅਤ ਤੇ ਸੱਚਾਈ ਆ, ਜਿਹੜੀ ਚੀਜ਼ ਗਲਤ ਆ ਵਾਕਈ ਗਲਤ ਆ।
ਹੁਣ ਕਈ ਲੋਕ ਕਹਿਣਗੇ ਯਾਰ ਬਾਈ ਮਹਿੰਗਾ ਹੈ, ਅਸੀਂ ਆਪਣੀ ਲੇਬਰ ਪਲੱਸ ਛੱਡ ਕੇ ਆਉਣਾ, ਖਰਾਦ ਵਰਕ ਹੈ। ਕਈ ਵਾਰੀ ਲਾਈਟ ਚਲੀ ਜਾਂਦੀ ਹੈ, ਖਰਾਦ ਵਾਲਾ ਕਹਿੰਦਾ ਲਾਈਟ ਹੈ ਨਹੀਂ, ਮੈਂ ਤਾਂ ਯਾਰ ਸੌ ਰੁਪਏ ਐਕਸਟਰਾ ਲਊਂਗਾ, ਜਨਰੇਟਰ ਤੇ ਹੈ।
ਹਾਂ ਬਿਲਕੁਲ, ਲਓ ਹਾਂਜੀ,
ਪਰ ਗਾਹਕ ਨੂੰ ਅਸੀਂ ਕਰ ਚੁੱਕੇ ਹੁੰਦੇ ਹਾਂ ਵੀ ਬਾਈ ਜੀ ਇੰਨੇ ਪੈਸੇ, ਉਹ ਗਾਹਕ ਨੂੰ ਕਹਿੰਦਾ ਭਰਾਵਾ ਜਿਵੇਂ ਮਰਜ਼ੀ ਐਡਜਸਟ ਕਰ ਲਾ, ਤੇਰੇ ਕੋਲ ਅਸੀਂ ਰੋਜ਼ ਹੀ ਆਉਣੇ ਆ, ਤੂੰ ਲੈ ਲਾ ਜਿਹੜਾ ਤੇਲ ਦਾ ਖਰਚਾ ਤੇਰਾ।
ਕਰ ਲਓ, ਬਿਲਕੁਲ ਬਿਲਕੁਲ।
ਕਿਉਂਕਿ
ਇਹੀ ਕਹਿਣਾ ਚਾਹੁੰਦਾ ਕਿ ਆਪਣਾ ਜਿਹੜਾ ਯੂਥ ਹੈ ਨਾ, ਮੈਂ ਵਰਕਸ਼ਾਪ ਬਹੁਤ ਦੇਖ ਲਈਆਂ, ਆਪਣਾ ਯੂਥ ਸਿੱਖਣ 'ਚ ਨਹੀਂ ਹੈਗਾ। ਉਹ ਹੱਥ ਕਾਲੇ ਨਹੀਂ ਕਰਨਾ ਚਾਹੁੰਦਾ, ਮੇਰੇ ਹੱਥ ਨਾ ਕਾਲੇ ਹੋਣ, ਪੈਸੇ ਮੈਨੂੰ ਮਿਲ ਜਾਣ। ਹੁਣ ਤੁਹਾਡੇ ਨਾਲ ਮੈਂ ਹੀ ਬੈਠਾ ਹਾਂ, ਮੈਂ ਵੀ ਚੈੱਕ ਕਰਦਾ ਬਾਰ-ਬਾਰ, ਤੇ ਮੈਨੂੰ ਸ਼ੌਂਕ ਹੈ ਦੇਖਣ ਦਾ ਕਿ ਸਿੱਖਾਂ ਐਕਚੁਅਲੀ ਹੈ ਕੀ ਆ। ਜੇ ਮੇਰੇ ਅੰਦਰ ਤਮੰਨਾ ਆ, ਭਾਵਨਾ ਸਿੱਖਣ ਦੀ, ਮੈਂ ਸਿੱਖ ਲਊਂਗਾ, ਪਰ ਜੇ ਮੈਂ ਆਪਣੇ ਹੱਥ ਨਹੀਂ ਗੰਦੇ ਕਰਨੇ, ਪੈਸੇ ਮਿਲੀ ਜਾਣ, it's not worth, ਕੋਈ ਫਾਇਦਾ ਨਹੀਂ ਉਸ ਚੀਜ਼ ਦਾ।
ਭਾਜੀ ਅਗਰ ਕਿਸੇ ਦਾ ਕਿਸੇ ਚੀਜ਼ ਦਾ ਕੁਸ਼ਤਾ ਮਾਰਨਾ ਹੋਵੇ ਨਾ, ਤਾਂ ਉਹਨੂੰ ਅੱਗ ਦੇ ਵਿੱਚ ਸਾੜਿਆ, ਤੇ ਜਿਹੜਾ ਬੰਦਾ ਉਹਨੂੰ ਸਾੜ ਰਿਹਾ ਉਹ ਵੀ ਨਾਲ ਓਨਾ ਹੀ ਸੜ ਰਿਹਾ।
ਹਾਂਜੀ ਹਾਂ, ਉਨਾ ਹੀ ਸੜ ਰਿਹਾ, ਪਰ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਚੀਜ਼
ਕਿਵੇਂ ਘਰੇ ਯੂਟਿਊਬਰਾਂ ਨੇ ਖਰਾਬ ਕਰਤਾ।
ਕੋਸ਼ਿਸ਼ ਨਹੀਂ ਕਰਦੇ।
ਅੱਗੇ ਵੈਦਗਿਰੀ ਜਿਹੜੀ ਹੁੰਦੀ ਸੀ, ਲੋਹੇ ਨੂੰ ਢਾਲਣ ਵਾਸਤੇ, ਉਹਨੂੰ ਭਸਮ ਬਣਾਉਣ ਵਾਸਤੇ, ਪੰਜਾਬੀ ਚ ਕਿੰਨੀਆਂ ਅੱਖਾਂ ਤੇ ਕਿੰਨੇ ਪ੍ਰੋਸੈਸ ਵਿੱਚ ਲੰਘਦਾ ਸੀ।
ਹਾਂਜੀ, ਬਹੁਤ ਲੰਬਾ ਪ੍ਰੋਸੈਸ ਹੈ। ਬਿਲਕੁਲ,
ਉਹਨੂੰ ਪਾਥੀਆਂ ਦਾ ਢੇਰ ਲਾ ਕੇ, ਅੱਗ ਲਾ ਕੇ, ਠੰਡਾ ਕਰਕੇ, ਕਿਤੇ ਲੱਸੀ ਨਾਲ ਰਗੜ, ਕਿਤੇ ਗੁਲਾਬ ਦੇ ਅਰਕ ਚ ਰਗੜ, ਅੱਡੋ ਅੱਡ ਉਹਨੂੰ ਪੁੱਠਾ ਕਹਿੰਦੇ ਸੀ, ਦਿੰਦੇ ਸੀ।
ਬਹੁਤ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ। ਹੁਣ ਤਾਂ ਜੀ ਘਰੇ
ਫਿਰ ਉਹ ਜਦੋਂ ਅਖੀਰ ਤੇ ਪੰਜ ਸੱਤ ਅੱਗਾਂ ਤੋਂ ਬਾਅਦ ਉਹ ਫਿਰ ਕੁਸ਼ਤਾ ਬਣਦਾ ਸੀ।
ਕੁਛ ਤਾਂ ਬਣਦਾ ਸੀ, ਉਹ ਪ੍ਰੋਸੈਸ ਚੋਂ ਨਿਕਲਿਆ।
ਹੁਣ ਕੀ ਹੈ, ਉਹ ਕਹਿੰਦੇ ਬਿਜਲੀ ਦੇ ਵਿੱਚ ਰੱਖੋ ਤੇ ਕੁਸ਼ਤਾ ਬਣਾਓ, ਚਲੋ ਮੇਰੇ ਭਾਈ, ਉਹ ਰਿਜ਼ਲਟ ਨਹੀਂ ਮਿਲਦਾ।
ਹੂੰ ਫਾਇਦਾ ਨਹੀਂ ਕੋਈ, ਰਿਜ਼ਲਟ ਹੈ ਨਹੀਂ ਗਾ, ਜ਼ੀਰੋ ਰਿਜ਼ਲਟ ਆ।
ਜ਼ੀਰੋ ਰਿਜ਼ਲਟ ਹੈ।
ਮੈਂ ਇਸ ਕਰਕੇ ਬਣਾ ਰਿਹਾ, ਤੁਸੀਂ ਥਿਊਰੀ ਨੂੰ ਮੰਨਦੇ ਹੋ, ਪ੍ਰੈਕਟੀਕਲ ਤੁਹਾਡਾ ਘੱਟ ਹੋ ਸਕਦਾ, ਪਰ ਮੈਂ ਪੜ੍ਹਿਆ ਘੱਟ ਕਰਕੇ ਥਿਊਰੀ ਤਾਂ ਜਿੰਨੀ ਸਮਝ ਆਉਂਦੀ ਹੈ ਉਹਨੂੰ ਕਲੈਕਟ ਕਰੀਦਾ ਤੁਹਾਡੇ ਵਰਗੇ ਭਰਾਵਾਂ ਤੋਂ, ਪਰ ਜਿਹੜੀ ਚੀਜ਼ ਪ੍ਰੈਕਟੀਕਲ ਦੇ ਵਿੱਚ ਜਾ ਕੇ ਰਿਜ਼ਲਟ ਮਿਲਣਾ, ਜਿਹੜੀ ਚੀਜ਼ ਆ ਗੋਲੀ ਦੀ ਦੱਸੀ ਮੈਂ, ਹੁਣ ਮੈਂ ਕਿਸੇ ਨੂੰ ਖੁਸ਼ ਕਰਨਾ ਹੋਵਾ, ਗਰੀਸ ਭਰਾਂ, ਇਹਦੇ ਦੋ ਮਾਰਾ ਪਿਛਲੇ ਪਾਸੇ ਚੁੰਡ ਤੇ ਥੌੜਾ, ਇਹ ਟਾਈਟ ਹੋ ਜੂ।
ਉੱਥੇ ਬਾਅਦ ਤੁਸੀਂ ਸਾਫ਼ ਕਰੋਗੇ। ਬਿਲਕੁਲ ਘੱਟ ਹੈ ਪ੍ਰੈਕਟੀਕਲ, ਪ੍ਰੈਕਟੀਕਲ ਮਸਟ ਹੈ। ਨਹੀਂ ਨਹੀਂ ਬਿਲਕੁਲ, ਹਾਂਜੀ, ਸਹੀ ਹੋ ਜਾਣਾ, ਟਾਈਟ ਹੋ ਜਾਣਾ।
ਇੱਕ ਵਾਰੀ ਤਾਂ ਖੁਸ਼ ਹੋ ਗਏ ਤੁਸੀਂ ਵੀ ਯਾਰ ਮਿਸਤਰੀ ਨੇ ਸਮਾਨ ਹੀ ਨਹੀਂ ਪਾਇਆ, ਉਹ ਮੋਗੇ ਵਾਲਾ ਪ੍ਰੀਤ ਯਾਰ ਬੜਾ ਕਮਲਾ ਯਾਰ, ਐਵੇਂ ਸਮਾਨ ਪਾ ਦਿੰਦਾ।
ਬਿਲਕੁਲ ਬਿਲਕੁਲ,
ਭਾਜੀ ਹੁਣ ਤੁਸੀਂ ਤੀਹ ਹਜ਼ਾਰ ਪਹਿਲਾਂ ਚਲਾਏ ਪਾਏ ਆ, ਮੈਨੂੰ ਨਹੀਂ ਪਤਾ ਪਾਏ ਆ ਜਾਂ ਨਹੀਂ ਪਾਏ, ਕਿ ਜੇ ਪਾਏ ਹੁਣ ਤਾਂ ਬਾਈ ਜੀ ਇਹ ਇੱਕ ਲੱਖ ਕਰੋੜ ਦੀ ਲਾਈਫ ਦਿੰਦੇ ਆ।
ਹਾਂ, ਹਾਂਜੀ ਹਾਂਜੀ। ਇੱਧਰ ਦੇ ਹਾਲਾਤ ਨਾ ਹੋਣ ਇਹਦੇ।
ਇਦਾਂ ਦੇ ਹਾਲਾਤ ਨਾ ਹੋਣ।
ਬਿਲਕੁਲ ਰਾਈਟ।
ਵੀਡੀਓ ਲੋਕ ਛੋਟੀ ਦੇਖ ਕੇ ਖੁਸ਼ ਨੇ, ਚੁੰਮੀ ਵਾਲੀ ਕੌਰ ਵਾਲੀ ਭਾਬੀ ਵੇਖ ਕੇ ਖੁਸ਼ ਨੇ, ਜਿਮ ਜਾ ਕੇ ਖੁਸ਼ ਨੇ ਵੀ ਉਹ ਕੀ ਜਿਮ ਤੇ ਕਰਦੀ ਹੈ ਨਾ।
ਹੂੰ ਹੂੰ ਨਹੀਂ, ਮੈਂ ਵੀ ਤੁਹਾਡੀ ਦੇਖਦਾ ਵੀਡੀਓ। ਹਾਂ, ਆਪ ਆਪ ਨਹੀਂ ਜਿੰਮ ਜਾਣਾ।
ਪਰ ਹਾਂ, ਆਪ ਇਹਨੂੰ ਤੁਸੀਂ ਦੇਖੋ, ਤੁਹਾਡੇ ਸਿੱਖ ਤੁਸੀਂ ਡਾਕਟਰ ਕੋਲੇ ਜਾਂਦੇ ਹੋ, ਜੇ ਡਾਕਟਰ ਠੀਕ ਕਰਦਾ ਤਾਂ ਇੱਕ ਨੂੰ ਕਰਦਾ, ਤੇ ਉਹਦੇ ਹੱਥੋਂ ਜੇ ਬੰਦੇ ਦੇ ਮਾਰਦਾ ਤਾਂ ਡਾਕਟਰ ਨਹੀਂ ਹੈਗਾ, ਪਰ ਜੇ ਮਰਦਾ ਤਾਂ ਇੱਕ ਮਰਦਾ।
ਹਾਂਜੀ, ਨਹੀਂ ਮਾਰਦਾ। ਬਿਲਕੁਲ, ਹਾਂਜੀ।
ਹੁਣ ਤੁਹਾਡੇ ਹੱਥ ਸਟੀਅਰਿੰਗ ਹੈ, ਹੁਣ ਤੁਸੀਂ ਇਹ ਮੈਂ ਗੱਡੀ ਦਾ ਡਾਕਟਰ ਹਾਂ ਤੇ ਗੱਡੀ 'ਚ ਕਿੰਨੇ ਬੰਦੇ ਬੈਠੇ ਆ,
ਇਹ ਗੱਲ ਤੁਹਾਡੀ ਐਫ ਪੁਆਇੰਟ ਨਾਲ ਸਹਿਮਤ ਆ।
ਜੇ ਇਹਨੂੰ ਮੈਂ ਦੱਬ ਕੇ ਬ੍ਰੇਕ ਮਾਰਾਂ, ਇਹਨੂੰ ਲੇਥ ਵਰਕ ਨੂੰ ਕਰਾ ਦਾਂ, ਇਹਦੀ ਡਿਸਕ ਹੈ ਜਿਹੜੀ ਉਹ ਇੰਨੀ ਕੁ ਪਤਲੀ ਹੋ ਗਈ, ਸਪੇਸ ਵਿੱਚ ਦੀ ਨਿਕਲਣ ਜੋਗਾ ਹੋ ਗਿਆ, ਡਿਸਕ ਘਸ ਗਈ ਤੋਂ ਬਾਹਰ ਤੁਰੇ ਫਿਰੇ ਬ੍ਰੇਕ ਨਹੀਂ ਲੱਗਣੀ।
ਬਿਲਕੁਲ, ਇਹ ਟੁੱਟ ਜਾਣਾ, ਟੁੱਟ ਜਾਣਾ, ਟੁੱਟ ਜਾਣਾ, ਨਹੀਂ ਲੱਗਣੀ ਬ੍ਰੇਕ, ਬ੍ਰੇਕ ਨਹੀਂ ਲੱਗਣੀ।
ਤੁਹਾਨੂੰ ਇਹ ਨਹੀਂ ਪਤਾ ਵੀ ਬਾਈ ਜੀ ਮੈਂ ਗੇਅਰ ਸ਼ਿਫਟ ਕਰਕੇ ਰੋਕ ਸਕਦਾ, ਜੇ ਪਤਾ ਹੈ ਤਾਂ ਤੁਸੀਂ ਉਹਨੂੰ ਕੰਟਰੋਲ ਕਰ ਲਓਗੇ।
ਬਿਲਕੁਲ, ਪਰ ਹਾਂ, ਐਟ the moment ਉਸ ਟਾਈਮ ਦੇ ਉੱਪਰ ਨਹੀਂ ਹੁੰਦਾ।
ਮੈਂ ਇੱਥੇ ਇੱਕ ਹੋਰ ਗੁਰ ਦੇਣ ਲੱਗਾ, ਮੰਨ ਲਓ ਵੀ ਇਮੀਡੀਏਟਲੀ ਕਿਤੇ ਡਿਸਕ ਨਿਕਲ ਗਈ, ਆਪਾਂ ਇੱਕ ਜਾਂ ਦੋ ਬ੍ਰੇਕਾਂ ਮਾਰਦੇ ਆਂ, ਆਪਾਂ ਮੈਂਟਲ ਡਿਸਟਰਬ ਹੋ ਜਾਂਦੇ, ਹੋਏ ਹੋਏ
ਨਿਕਲ ਗਈ। ਹਾਂਜੀ, ਬਿਲਕੁਲ ਹੋ ਜਾਂਦੇ ਆ, ਨਹੀਂ ਰੁਕਦੀ।
ਇਹ ਨਹੀਂ ਵੀ ਦੋ ਤਿੰਨ ਵਾਰੀ ਬ੍ਰੇਕਾਂ ਮਾਰ ਗਏ, ਜਿਹੜਾ ਇਹਦਾ ਫਿਊਲ ਹੈ ਉਹ ਜਿਹੜਾ ਸਪੇਸ ਖਾਲੀ ਹੋਇਆ ਉਹ ਤੇਲ ਨਹੀਂ ਭਰ ਲੈਣਾ ਤਾਂ ਤੁਹਾਡੀ ਗੱਡੀ ਰੁਕ ਜੂ।
ਹਾਂ ਹਾਂ, ਉਹ ਭਰ ਜੂਗਾ ਨਾਲ ਹੀ ਭਰ ਗੱਡੀ ਰੁਕ ਜੂਗੀ। ਆਪਾਂ ਡਰ ਜਾਂਦੇ ਆ, ਨੋ ਡਾਊਟ, ਆਪਾਂ ਡਰ ਜਾਂਦੇ ਆ।
ਦਿਮਾਗ ਨਹੀਂ ਭਾਜੀ ਵਰਤਦੇ ਆਪਾਂ, ਵਰਤਿਆ ਵਰਤਿਆ ਹੀ ਲੈਂਦੇ ਆ ਜਿਹੜੇ ਬਲੌਗਰ ਵਰਤ ਦਿੰਦੇ ਕਮੈਂਟ ਦੇ ਯੂਟਿਊਬਰ।
ਉਹ YouTube ਤੇ ਵਰਤਦੇ ਆ ਬਸ।
ਸੋ ਭਾਜੀ ਆਪਾਂ ਗੱਲਾਂ ਬਹੁਤ ਹੋ ਗਈਆਂ, ਜੇ ਕੋਈ ਉਹਨੂੰ ਵੀਡੀਓ ਦੇਖੂਗਾ ਤਾਂ ਸਿੱਖ ਲੂਗਾ, ਨਹੀਂ ਤਾਂ ਆਪਾਂ ਕੀ ਲੈਣਾ ਜੀ।
ਬਿਲਕੁਲ ਬਿਲਕੁਲ ਸਿੱਖ ਲੂਗਾ। ਨਹੀਂ ਨਹੀਂ, ਬਿਲਕੁਲ ਸਿੱਖਣਗੇ, ਬਿਲਕੁਲ ਸਿੱਖਣਗੇ।
ਠੀਕ ਹੈ ਜੀ, ਟੀਮ ਚੰਗੀ ਬਣਾਉਣੀ ਬੜੀ ਔਖੀ ਭਾਜੀ,
ਤੇ ਇੱਕ ਹੋਰ, ਹਾਂ ਬਿਲਕੁਲ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਦੇ ਯੂਥ ਨੂੰ ਕਿ ਜਿਹੜਾ ਆਪਾਂ ਕੰਮ ਸਿੱਖਣਾ ਹੁੰਦੇ ਨਾ, ਇੱਕ ਵਰਡ ਉਹ ਇਹਨਾਂ ਦੇ ਮੂੰਹ ਤੇ ਹੁੰਦਾ ਕਿਹੜਾ? ਮੈਨੂੰ ਪਤਾ ਹੈ,
ਸਾਰੇ ਕਸਟਮਰਾਂ ਨੂੰ ਪਤਾ ਜੀ।
ਮੈਨੂੰ ਪਤਾ ਹੈ ਜੀ। ਜੇ ਤੁਸੀਂ ਇਹ ਲਾਈਨ ਸਿੱਖ ਕਹਿ ਤਾ ਨਾ ਮੈਨੂੰ ਪਤਾ ਹੈ ਤੇ ਸਾਰਾ ਕੁਝ ਮੈਨੂੰ ਆਉਂਦਾ ਆ, I don't think so ਕਿ you will be successful in your life. Always learn new things every day, every single seconds.
ਬਹੁਤ ਧੰਨਵਾਦ, thank you ਭਾਜੀ।
Thank you.
ਮੈਂ ਇੱਕ ਚੀਜ਼ ਗੱਲ ਕਰਨਾ, ਇੱਥੇ ਲੋਕਾਂ ਨੂੰ ਵੀ ਕਈ ਵਾਰੀ ਪਤਾ ਹੁੰਦਾ ਜੀ, ਉਹ ਕਹਿਣਗੇ ਹੁਣ ਤੁਹਾਨੂੰ ਮੈਂ ਬਾਰ-ਬਾਰ ਕਿਹਾ ਭਾਜੀ ਇਸ਼ੂ ਕੀ ਹੈ,
ਹੂੰ ਹੂੰ
ਤੁਸੀਂ ਓਨੈਸਟਲੀ ਕਿਹਾ ਵੀ ਮੈਨੂੰ ਕੁਝ ਨਹੀਂ ਪਤਾ ਬਾਈ, ਆਹ ਪਈ ਆ ਇਹ ਵੇਖ ਲਾ ਵੀ ਮੈਂ ਆਹ ਕੰਮ ਕਰਾ ਲਿਆ, ਇਵੇਂ ਸੀ ਨਾ।
ਨਹੀਂ ਪਤਾ, ਇਹ ਦੇਖ ਲਾ। ਬਿਲਕੁਲ, ਮੈਂ ਕਿਹਾ ਬਿਲਕੁਲ, ਹਾਂਜੀ ਹਾਂਜੀ,
ਮੈਂ ਬੰਪਰ ਖੋਲ੍ਹਿਆ, ਆਵਾਜ਼ਾਂ ਰੰਗ ਬਰੰਗੀਆਂ ਕੱਢਦੀ ਆ, ਮੇਰਾ ਕੰਮ ਹੈ ਜਿਹੜਾ ਉਹ ਮੈਂ ਕੱਢੂੰਗਾ, ਬਾਡੀ ਪਾਰਟਸ ਵਾਲਾ ਉਹ ਕੀ ਆ ਉਹ ਬਾਡੀ ਪਾਰਟਸ ਤੇ ਜਾਊਗਾ।
ਕੱਢਦੀ ਆ, ਉਹ ਦੇਖੋ। ਬਿਲਕੁਲ ਰਾਈਟ, Thank you.
ਠੀਕ ਹੈ ਭਾਜੀ, thank you ਭਾਜੀ। ਜਿਹੜੀ ਚੀਜ਼ ਆਹ ਹੁੰਦੀ ਹੈ ਨਾ ਬ੍ਰਦਰ, ਆਹ ਚੀਜ਼ ਨੂੰ ਚਾਰੇ ਬੋਲਟਾਂ ਨੂੰ ਅਸੀਂ ਬਦਲਦੇ ਹਾਂ।
ਹਾਂਜੀ,
ਸਿੰਮਿਆ ਇੱਥੋਂ ਵੀ ਹੋਇਆ, ਸਿੰਮਿਆ ਇੱਥੋਂ ਵੀ ਹੋਇਆ, ਇਸ ਥਾਂ ਦੇ ਉੱਤੇ ਤੇਲ ਕਾਫੀ ਹੈ, ਠੀਕ ਹੈ।
ਦੋਨਾਂ ਚ ਹੀ ਹੈ। ਹਾਂਜੀ, ਬਹੁਤ ਹੈ ਇੱਥੇ ਤਾਂ
ਜੈਨ ਕਈ ਵਾਰੀ ਬੰਦਾ ਕੋਸ਼ਿਸ਼ ਕਰਦਾ ਵੀ ਸਾਢੇ ਛੇ ਸੌ ਰੁਪਈਆ ਬਚਾ ਦਈਏ ਯਾਰ ਆਪਾਂ, ਜਦੋਂ ਉਹ ਬਚਾਉਂਦੇ ਆ ਬਚਾਉਂਦੇ ਆ ਤਿੰਨ ਹਜ਼ਾਰ ਦੀ ਲੇਬਰ ਫਿਰ ਪਾ ਜਾਂਦੀ ਹੈ।
ਉਹ ਜ਼ਿਆਦਾ ਪੈਂਦਾ।
ਹੂੰ
ਠੀਕ ਹੈ, ਜੇ ਤੁਸੀਂ ਮੈਨੂੰ ਕਹੋਗੇ ਦੋਨੇ ਰਬੜ ਰਿੰਗ ਤੇ ਆਹ ਮੈਂ ਬਦਲ ਦਿੰਦਾ, ਕੁਛ ਨਾ ਕੁਛ ਘਟੇਗਾ।
ਹੂੰ ਹੂੰ
ਲੀਕੇਜ ਫੇਰ ਵੀ ਚਾਂਸਸ ਹੈ ਹੋਣ ਦੇ,
ਮਾੜੀ ਮੋਟੀ ਹੁੰਦੀ ਰਹੂਗੀ ਨਾ,
ਹੋਊਗੀ ਤੁਹਾਡੀ ਇੰਨੀ ਹੋਊਗੀ ਜਾਂ ਘੱਟ ਹੋਊਗੀ ਜਦੋਂ ਤੁਸੀਂ ਧਵਾਉਂਦੇ ਨਹੀਂ।
ਪਰ ਇੰਨੀ ਨਹੀਂ ਹੋਊਗੀ ਜੋ ਹੈਗਾ। ਇਹ ਡਿਪੈਂਡ ਆਫਟਰ।
ਜਿਵੇਂ ਹੁਣ ਉਹ ਹਾਲਤ ਹੈ, ਤੁਸੀਂ ਮੈਨੂੰ ਲੱਗਦਾ ਕਿਤੇ ਚੱਜ ਨਾਲ ਧਵਾਇਆ ਨਹੀਂ। ਜੇ ਤੁਸੀਂ ਇਹਨੂੰ ਪ੍ਰੋਪਰ ਧਵਾਉਂਦੇ ਵੀ ਰਹਿੰਦੇ ਆ, ਫਿਰ ਇੰਨੀ ਨਜ਼ਰ ਵੀ ਨਹੀਂ ਆਉਣੀ।
ਹਾਂ, ਬਿਲਕੁਲ ਆਉਣੀ,
ਕਈ ਚੀਜ਼ਾਂ ਇਹ ਹੁੰਦੀਆਂ ਵੀ ਆਪਾਂ ਛੋਟਾ ਛੋਟਾ ਢੇਰ ਲਾਉਂਦੇ ਰਹਿੰਦੇ ਨਾ, ਤੇ ਇੱਕ ਦਿਨ ਰੂੜੀ ਬਣ ਜਾਂਦੀ ਆ।
ਬਿਲਕੁਲ।
ਰਾਈਟ ਭਾਜੀ?
ਹੂੰ
ਹੁਣ ਅਸੀਂ ਦੱਸੋ ਆਹ ਇਕੱਲਾ ਕਰ ਦਈਏ ਨਟ ਤੇ ਆਹ ਤੁਹਾਡੇ ਨਾਲ, ਮੈਨੂੰ ਨਹੀਂ, ਮੈਨੂੰ ਨਹੀਂ, ਮੈਂ ਤਾਂ ਆਹੀ ਕਰੂੰਗਾ, ਮੈਂ ਕਿਉਂ ਖੁਲਵਾਵਾਂ।
ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਕਰ, ਕਿਉਂਕਿ ਮੈਂ ਲੌਂਗ ਲਾਈਫ ਚੱਲਣੀ ਚਾਹੀਦੀ ਗੱਡੀ।
ਲੌਂਗ ਲਾਈਫ ਦੇ ਵਿੱਚ ਤਾਂ ਬਾਈ ਜੀ ਫਿਰ ਸਾਰਾ ਕੁਝ ਚੈਂਬਰ ਵਗੈਰਾ ਤੇ ਸਾਰਾ ਕੁਝ ਖੁੱਲੂਗਾ, ਉਹਦਾ ਫਿਰ ਸਾਰੇ ਟਾਈਮਿੰਗ ਚੇਨ ਨਹੀਂ ਪਾਉਣੀ, ਬਾਕੀ ਸਾਰਾ ਕੁਝ ਉਹੀ ਆ।
ਹੂੰ ਹੂੰ
ਦੱਸੋ ਸਰ, ਮਿਸਤਰੀਆਂ ਨੂੰ ਐਨਾ ਬਾਉਂਡ ਲੱਭੀ ਆ, ਉਹ ਠੋਕੀ ਤੁਰੇ ਜਾਂਦੇ, ਜੈਨ ਨਹੀਂ ਪਾਉਂਦੇ।
ਹਾਂ, ਬਿਲਕੁਲ।
ਉਹ ਕੀ ਸੋਚਦੇ ਆ ਵੀ ਕੋਸਟਿੰਗ ਕਿਵੇਂ ਘਟਾਉਣੀ ਹੈ। ਇੱਕ ਸਾਢੇ ਛੇ ਸੌ ਰੁਪਏ ਦਾ ਜੈਨ ਬਚਾਇਆ, ਕੱਲੀ ਟਾਈਮਿੰਗ ਚੇਨ ਪਾਤੀ।
ਬਸ ਜੈਨ ਨਹੀਂ ਹੈਗੀ ਇਹਦੇ ਵਿੱਚ ਨਾ।
ਠੀਕ ਹੈ ਜੀ, ਟਾਈਮਿੰਗ ਚੇਨ ਕੱਲੀ ਪਾ ਦਿੰਦੇ ਆ, ਗਰਾਰੀਆਂ ਨਹੀਂ ਪਾਉਂਦੇ।
ਹੂੰ
ਮੈਨੂੰ ਨਹੀਂ ਪਤਾ ਵੀ ਤੁਸੀਂ ਗਰਾਰੀਆਂ ਬਦਲਾਈਆਂ ਸੀ ਕਿ ਨਹੀਂ ਬਦਲਾਈਆਂ।
ਗਰਾਰੀਆਂ ਨਵੀਆਂ, ਸਾਰਾ ਕੁਛ ਸੈੱਟ ਪੂਰਾ ਲੈ ਕੇ ਆਏ।
ਨਾਲ ਉਹਦੇ ਰੌਕਰ ਹੁੰਦੇ ਆ, ਉਹਦਾ ਇੱਕ ਐਡਜਸਟਰ ਹੁੰਦਾ, ਬੜਾ ਕੁਝ ਹੁੰਦਾ।
ਉਹ ਪੂਰਾ ਸੈੱਟ ਸੀਗਾ, ਪ੍ਰੋਪਰ ਸੈੱਟ ਸੀਗਾ, ਪ੍ਰੋਪਰ ਸੈੱਟ ਸੀਗਾ ਉਹਦਾ ਪੂਰਾ।
ਹਾਂ, ਫਿਰ ਇਹ ਜੈਨ ਪਾਉਣਾ ਭੁੱਲ ਗਿਆ ਉਹ। ਹੁਣ ਤੁਸੀਂ ਦੱਸੋ,
ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ।
ਤੁਹਾਡੇ ਨਾਲ ਹੈ ਜੀ। ਜੇ ਮੈਂ ਫਿਰ ਆਪਦੀ ਮਰਜ਼ੀ ਨਾਲ ਚੱਲੂੰਗਾ ਫਿਰ ਤਾਂ ਮੇਰਾ ਬਿੱਲ ਬਣੂਗਾ, ਫਿਰ ਮੈਨੂੰ ਤਾਂ ਲੇਬਰ ਦੇ ਲਾਲਚ ਹੋ ਜੂ, ਇਹ ਹੋ ਜੂ। ਤੁਸੀਂ ਦੱਸੋ, ਮੈਂ ਇੱਕ ਵਾਰੀ ਇੱਕ ਵਾਰੀ ਇੰਨਾ ਇੰਨਾ ਕੁ ਸਾਰਦਾ, ਇੰਨਾ ਕੁ ਸਾਰ ਦਿੰਦੇ ਆਪਾਂ।
ਇਹ ਲਾਲਚ ਨਾਲ ਨਹੀਂ ਕਰਨਾ ਆਪਾਂ ਕੰਮ, ਕੰਮ ਕਰਨਾ ਸਹੀ, ਲੌਂਗ ਮੀਨਸ ਲਾਈਫ ਹੋਣੀ। ਚਲੋ ਪਹਿਲਾਂ ਕਰਕੇ ਦੇਖ ਲਓ ਜੀ। ਠੀਕ ਹੈ।
ਕੀ ਕਹਿੰਦੇ ਭਾਜੀ?
ਮੈਨੂੰ ਲੱਗਦਾ ਸਾਹ ਹੀ ਨਹੀਂ ਆਉਂਦਾ ਹੋਣਾ ਕਿਸੇ ਪਾਸੇ ਗੱਡੀ ਨੂੰ ਤਾਂ।
ਗੱਡੀ ਦੋ ਲੱਖ ਚੱਲ ਗਈ ਭਾਜੀ।
ਚੱਲ ਗਈ ਆ।
ਤੁਹਾਡੇ ਆਪਣੇ ਮਕੈਨਿਕ ਆ ਜਿਹੜੇ ਕੰਮ ਕਰਦੇ ਆ, ਤੁਸੀਂ ਖੁਦ ਟੈਕਨੀਕਲ ਹੋ।
ਨਹੀਂ, ਹਾਂਜੀ ਹਾਂਜੀ ਹਾਂਜੀ, ਪਰ ਇੰਨਾ ਟੈਕਨੀਕਲ ਨਹੀਂ ਹੈਗਾ, ਬਟ ਆਹ ਫਸਟ ਟਾਈਮ ਖੋਲਿਆ।
ਹੁਣ ਅੱਜ ਹੋ ਗਏ।
ਹਾਂਜੀ, ਅੱਜ ਫਸਟ ਟਾਈਮ ਖੋਲਿਆ ਇਹ ਅੱਜ।
ਇਹਦੀ ਕਾਰਬਨ ਭਾਜੀ ਕਿੰਨੀ ਕੁ ਲੱਗਦੀ ਹੈ?
ਬਹੁਤ ਜ਼ਿਆਦਾ ਆ, ਅੰਦਰੋਂ ਦੀਦਾ ਨਹੀਂ ਮੈਨੂੰ ਕੁਛ।
ਮੇਰੇ ਕੋਲੇ ਇੱਕ ਸੱਜਣਾ ਦਾ ਫੋਨ ਆਇਆ, ਉਹ ਕਹਿੰਦੇ ਭਾਜੀ ਏਜੰਸੀ ਚੋਂ ਗੱਡੀ ਖੁਲਾ ਰਹੇ ਆ, ਤਾਂ ਉਹਨਾਂ ਨੇ ਨਾ ਕਹਿਤਾ ਵੀ ਇਹ ਭਾਈ ਸਾਹਿਬ ਇਹ ਖੁੱਲਤਾ ਨਹੀਂ ਹੈ, ਅਗਰ ਇਹ ਟੂਟ ਗਿਆ ਤਾਂ ਆਪਕੀ ਰਿਸਪੌਂਸਿਬਿਲਟੀ ਹੈ।
ਹਾਂ,
ਭਾਜੀ ਅਸੀਂ ਤਾਂ ਹੈ ਕਮਲੇ ਜੇ, ਅਸੀਂ ਤਾਂ ਤੋੜ ਵੀ ਦਿੰਨੇ ਆ ਤੇ ਖੋਲ ਵੀ ਲੈਂਦੇ ਆ ਤੇ ਕਲੀਨ ਵੀ ਕਰ ਦਿੰਨੇ ਆ।
ਬਿਲਕੁਲ ਕਹਿੰਦੇ ਆ।
ਦਿਖਾਈ ਪੁੱਤ, ਖੁੱਲਿਆ ਹੋਊਗਾ ਭਾਜੀ ਇੱਕ ਵਾਰੀ। ਆਹ ਨਹੀਂ ਖੋਲਿਆ, ਆਹ ਖੋਲਿਆ, ਪਰ ਇੱਥੇ ਅੱਗ ਲੱਗਦੀ ਆ ਭਾਜੀ, ਇੱਥੇ ਜੈਨ ਪਾਉਣਾ ਬਣਦਾ।
ਨਹੀਂ ਖੋਲਿਆ, ਹਾਂ, ਨਹੀਂ ਖੋਲਿਆ। ਹਾਂਜੀ, ਓਕੇ
ਹਲੋ, ਇੱਥੇ ਜੈਨ ਪਾਉਣਾ ਬਣਦਾ, ਨਾ ਕਿ ਐਨਾ ਬਾਉਂਡ ਲਾਉਣੀ ਬਣਦੀ।
ਓਕੇ,
ਠੀਕ ਹੈ, ਉਹ ਅੰਦਰ ਤੱਕ ਐਨਾ ਬਾਉਂਡ ਲਾਈ ਪਈ ਹੈ। ਆ ਪਾਈਪ ਵੀ ਨਹੀਂ ਬਦਲੀ ਹੋਊਗੀ। ਨੱਪਿਓ ਹਾਜੀ, ਹਾਰਡ ਹੈ ਕਿ ਨਰਮ ਹੈ?
ਹਾਰਡ ਹੈ।
ਹਾਰਡ ਹੈ ਭਾਜੀ। ਖੋਲੋ ਮੁੰਡਿਓ, ਆਪਾਂ ਚੇਂਜ ਕਰ ਰਹੇ ਹਾਂ ਜੀ।
ਹਾਂਜੀ,
ਭਾਜੀ ਬਰੋਬਰ ਨਾਲ ਮਿਲਾਇਓ ਇਹਦੇ, ਲੈ ਕੇ ਜਾਓ ਭਾਜੀ, ਇਹਦੇ ਨੇੜੇ ਲੱਗੋ, ਬਰੋਬਰ ਕਰੋ ਭਾਜੀ।
ਕੀ ਫਰਕ ਲੱਗ ਰਿਹਾ?
ਇਹ ਬਹੁਤ ਫਰਕ ਹੈ, ਦੇਖਣ ਨੂੰ ਪਰ ਸੇਮ ਲੱਗਦੇ, ਬਟ ਫਰਕ ਬਹੁਤ ਹੈ।
ਇਹ ਬਸ ਫਰਕ ਇਹ ਹੈ ਵੀ ਜਿਹੜੇ ਇਹਨਾਂ 'ਚ ਟੱਕ ਪੈ ਚੁੱਕੇ ਆ, ਅੰਦਰਲੇ ਟੱਕ ਪੈ ਗਏ ਆ।
ਐਮ ਐਮ ਦਾ ਬਹੁਤ ਫਰਕ ਆ। ਟੱਕ ਪੈ ਚੁੱਕੇ ਆ ਤੇ ਘਸ ਚੁੱਕਾ ਸਾਰਾ
ਅਗਰ ਆਪਾਂ ਇਹਨਾਂ ਨੂੰ ਟਰਨ ਕਰਾਉਂਦੇ ਤੇ ਭਾਜੀ ਇਹ ਅੱਧ ਤੇ ਆ ਜਾਣਾ ਸੀ, ਫਿਰ ਇਹਦੀ ਲਾਈਫ ਬਿਲਕੁਲ ਰਿਸਕੀ ਹੋ ਜਾਣੀ ਸੀ।
ਹੱਥੇ ਆ ਜਾਣਾ, ਬ੍ਰੇਕਿੰਗ ਬ੍ਰੇਕਿੰਗ ਕਪੈਸਿਟੀ ਖਤਮ ਹੋ ਜਾਣੀ ਸੀ।
ਬਿਲਕੁਲ ਰਾਈਟ ਭਾਜੀ। ਸਿਮਰਨ ਭਾਜੀ, ਬੜੀ ਦੂਰੋਂ ਆਏ ਹੋ, ਟੈਕਨੀਕਲੀ ਤੁਸੀਂ ਬਹੁਤ ਮੇਰੇ ਨਾਲੋਂ ਵੀ ਡੀਪ ਜਾਣਦੇ ਹੋ।
ਹਾਂਜੀ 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 ਬਿਲਕੁਲ। ਹਾਂਜੀ,
ਕੀ ਰਿਜ਼ਲਟ ਮਿਲਿਆ ਤੁਹਾਨੂੰ?
ਰਿਜ਼ਲਟ ਟੂ ਬੀ ਓਨੈਸਟ, ਜਦੋਂ ਮੈਂ ਸਵੇਰੇ ਆਇਆ ਸੀ ਔਰ ਉਹ ਮਨ ਡਾਵਾਂਡੋਲ ਸੀਗਾ, let's see ਗੱਡੀ ਜਦੋਂ ਖੋਲਣੇ ਕੀ ਨਿਕਲੂਗਾ ਵਿੱਚੋਂ। ਬਟ ਹੋਪਫੁਲੀ ਜਿੱਦਾਂ ਤੁਸੀਂ ਮੈਨੂੰ ਚੱਕ ਕੇ ਦਿਖਾਇਆ ਸਾਰਾ ਕੁਝ, ਇੱਥੇ ਆਹ ਪ੍ਰੋਬਲਮ ਆ, ਔਨ the spot ਦਿਖਾਇਆ, ਇਦਾਂ ਨਹੀਂ ਕਿ ਤੁਸੀਂ ਮੈਂ ਅੰਦਰ ਬੈਠਾ, ਤੁਸੀਂ ਬਾਹਰੋਂ ਸਾਰਾ ਕੰਮ ਕਰਤਾ।
ਮੈਂ ਤੁਹਾਨੂੰ ਬੋਲ ਬਰੋਬਰ ਹੀ ਲਿਆਇਆ ਸੀ।
ਬਿਲਕੁਲ ਤੁਸੀਂ ਬਰਾਬਰ ਲੈ ਕੇ ਆਏ, ਕੱਲੀ ਕੱਲੀ ਚੀਜ਼ ਮੈਨੂੰ ਦਿਖਾਈ ਹੈ ਤੇ ਮੈਂ ਅੱਖੀਂ ਦੇਖੀ ਆ ਉਹ ਚੀਜ਼ ਤੇ ਮੈਂ ਕੋਲ ਬੈਠਾ ਰਿਹਾ ਤੁਹਾਡੇ।
ਤੁਹਾਨੂੰ ਤਾਂ ਐਂ ਲੱਗਦਾ ਸੀ ਯਾਰ ਇਹ ਜਿਹੜੇ ਬਾਈ ਕੰਮ ਕਹਿ ਰਿਹਾ ਹੈ ਇਹ ਤਾਂ ਮੈਂ ਆਲਰੇਡੀ ਪਵਾਇਆ ਹੋਇਆ ਹੈ,
ਹਾਂ, ਆਲਰੇਡੀ ਪਵਾਏ ਹੋਏ ਆ ਨਾ, ਨਵੇਂ ਪਵਾਏ ਆ, ਇਹ ਨਹੀਂ ਕਿ ਸੈਕਿੰਡ ਹੈਂਡ, ਨਵੇਂ ਪਵਾਏ ਆ।
ਨਵੇਂ ਪਵਾਏ। ਪਰ ਜੇ ਖੋਲਣ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਹਾਲਤ ਤੇ ਉਹ ਬਾਅਦ ਚ ਟੈਲੀ ਕਰ ਲਿਆ ਸੀ।
ਹੂੰ ਉਹ ਮੈਂ ਦੇਖ ਲਿਆ ਸੀ, ਟੈਲੀ ਸਾਰਾ ਕਰ ਲਿਆ ਸੀ। ਆਪਾਂ ਦਿਖਾਇਆ ਵੀ ਸੀਗਾ ਵੀਡੀਓ 'ਚ, ਜਦੋਂ ਦਿਖਾਉਂਗੇ ਸੀ ਕੀ ਫਰਕ ਸੀਗਾ। ਕੋਈ ਅੱਖਾਂ ਸਾਹਮਣੇ ਦੇਖਣਾ ਬਹੁਤ ਫਰਕ ਹੈ। ਇੱਕ ਤੇ ਬੋਲ ਕੇ ਦੱਸਣਾ ਮੈਨੂੰ, ਇੱਕ ਅੱਖਾਂ ਸਾਹਮਣੇ ਦਿਖਾਉਣਾ, ਉਹ ਫੇਰ ਗੁੰਜਾਇਸ਼ ਦੀ ਕੋਈ ਵਜ੍ਹਾ ਰਹਿੰਦੀ ਨਹੀਂ ਕਿ ਮੈਂ ਤੁਹਾਨੂੰ ਕੁਐਸਚਨ ਕਰਾਂ ਕੋਈ ਵੀ।
ਤੁਸੀਂ ਕਿਹੜੇ ਲੈਵਲ ਤੇ ਹੋ ਟੈਕਨੀਕਲ ਮਕੈਨੀਕਲ ਲਾਈਨ 'ਚ ਭਾਜੀ?
ਲੈਵਲ ਅੱਠ ਤੱਕ ਹੈਗੇ ਆ।
ਏਟ ਤੇ ਹੈ।
ਯੈਸ,
ਤੁਸੀਂ ਜਿੰਨਾ ਕੁ ਮੈਂ ਡੀਪਲੀ ਲੋਕਾਂ ਨੂੰ ਗੱਡੀ ਦੀ ਨੌਲੇਜ ਬਾਰੇ ਦੱਸ ਦਿੰਦਾ, ਏਜੰਸੀ 'ਚ ਜਾਓ, ਕਿਸੇ ਕੋਲੇ ਜਾਓ, ਲਾਈਟ ਗਈ ਹੋਈ ਹੈ, ਤੇ ਕੋਈ ਵੀ ਵਿਅਕਤੀ ਭਾਜੀ ਐਦਾਂ ਸਪਸ਼ਟ ਕਰਕੇ ਅੱਜ ਤੱਕ ਤੁਸੀਂ ਇਸ ਮਕੈਨੀਕਲ ਲਾਈਨ ਦੇ ਭੀਸ਼ਮ ਪਿਤਾਮਾ ਹੋ, ਠੀਕ ਹੈ, ਤੁਹਾਡੇ ਅੰਡਰ ਬੜੀਆਂ ਪੰਜਾਬ ਦੀਆਂ ਇੰਸਟੀਚਿਊਟ ਆਉਂਦੇ ਆ।
ਹਾਂ, ਓਕੇ। ਹੂੰ ਦੇਖੋ, ਮੈਂ ਤੁਹਾਨੂੰ ਨਹੀਂ ਸਿਮ ਨਹੀਂ ਨਹੀਂ ਹਾਂਜੀ ਹਾਂਜੀ
ਮੈਂ ਇੱਕ ਗੱਲ ਕਰਦਾ, ਤੁਹਾਨੂੰ ਅੱਜ ਤੱਕ ਇਹ ਚੀਜ਼ ਨੇ ਚੀਜ਼ ਕਿਸੇ ਨੇ ਦਿਖਾਤੀ ਵੀ ਬਾਈ ਆਹ ਚੀਜ਼ ਇੱਥੇ ਐਦਾਂ ਫਿੱਟ ਹੁੰਦੀ ਤੇ ਆਹ ਇਹਦੀ?
ਟੂ ਬੀ ਓਨੈਸਟ ਮੈਂ ਦੱਸਦਾ, ਮੈਂ ਅੱਜ ਤੱਕ ਏਜੰਸੀ ਦੇ ਬਾਹਰ ਕਦੀ ਗਿਆ ਨਹੀਂ, ਪਰ ਏਜੰਸੀ ਵਿੱਚ ਕੀ ਆ, ਉਹ ਲਿਖ ਕੇ ਦੇ ਦਿੰਦੇ, ਸਾਡਾ ਥੋੜਾ ਕੋਟੇਸ਼ਨ ਜੌਬ ਕਾਰਡ ਬਣ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਠੀਕ ਹੈ ਜੀ, ਜੌਬ ਕਾਰਡ ਬਣ ਜਾਂਦਾ ਜੀ।
But end of the day ਗੱਡੀ ਬਾਹਰ ਹੁੰਦੀ ਨਾ, ਤੁਹਾਨੂੰ ਕੋਈ ਨਾ ਕੋਈ ਚੀਜ਼ ਚੋਂ ਮਿਸਿੰਗ ਲੱਭਣੀ ਹੀ ਲੱਭਣੀ ਹੈ, ਠੀਕ ਹੈ। ਬਟ ਇੱਥੇ ਆ ਕੇ ਤੁਸੀਂ ਜੋ ਮੈਨੂੰ ਟੈਕਨੀਕਲ ਪੁਆਇੰਟ ਸਮਝਾਏ ਨਹੀਂ ਬਰੀਕ ਸ਼ਾਇਦ ਮੈਨੂੰ ਵੀ ਨਹੀਂ ਪਤਾ ਸੀ। ਥਿਓਰੈਟੀਕਲ ਚਲੋ ਕਹਿ ਲੈਂਦੇ ਆ, ਪਰ ਪ੍ਰੈਕਟੀਕਲ ਦੀ ਗੱਲ ਕਰੀਏ, ਐਕਸਪੀਰੀਅੰਸ ਦੀ ਗੱਲ ਕਰੀਏ, ਜਿੱਦੇ ਸਾਨੂੰ ਤੁਸੀਂ ਦੱਸਿਆ ਆ, ਉਹਦੇ ਵਿੱਚ ਮੈਨੂੰ ਸਵਾਲ ਕਰਨ ਦੀ ਗੁੰਜਾਇਸ਼ ਰਹੀ ਨਹੀਂ ਕੋਈ। But I am very happy to the work. Try ਲੈ ਕੇ ਆਏ ਆ, ਗੱਡੀ ਦਾ ਇੰਜਨ ਵਾਸ਼ ਕੀਤਾ ਆ, A to Z, all noises going down, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। Let's see, ਹੁਣ ਪੂਰਾ ਚਲਾਵਾਂਗੇ, ਚਲਾਈ ਬਹੁਤ ਆ। ਵਿਦ ਇਨ ਅ ਵੀਕ ਮੈਂ ਜ਼ਰੂਰ ਤੁਹਾਨੂੰ ਕੰਟੈਕਟ ਕਰੂੰਗਾ ਤੇ ਦੱਸੂਗਾ ਫੀਡਬੈਕ ਐਕਚੁਅਲੀ ਹੈ ਕੀ ਆ।
ਕੋਈ ਪ੍ਰੋਬਲਮ ਹੋਈ ਤਾਂ ਯਾਦ ਕਰ ਲਿਓ ਭਰਾ ਨੂੰ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ। I will. Thank you very much.
Thank you very much.
ਮਿਹਰਬਾਨੀ।